ਸਭ ਤੋਂ ਪਹਿਲਾਂ ਤਾਂ ਮੇਰੇ ਜਿਹੜੇ ਵੀ ਚਾਹਣ ਵਾਲੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Lallybatala ਵਾਲਾ ਤੇ ਅੱਜ ਫੇਰ ਇੱਕ ਪਿੰਡ ਆਏ ਆ ਜਰਮਨ ਦੇ। ਪਿੰਡ ਕਾਹਦਾ ਕਿ ਰੱਬ ਦੀ ਧੁੰਨੀ ਦੇ ਵਿੱਚ ਵਸਿਆ ਪਿੰਡ ਆ। ਤੇ ਸੁੱਖ ਇਸ ਟਾਈਮ ਸਾਡੀ ਜੰਗਲ ਵਿੱਚ ਗੱਡੀ ਚੱਲਣ ਡਈ ਆ, ਜੰਗਲ ਦੇ ਵਿੱਚ ਮੰਗਲ ਲੱਗੇ ਆ। ਸਿਰਫ ਤਿੰਨ ਡੇਰੇ ਆ ਇਹਨਾਂ ਗੋਰਿਆਂ ਦੇ। ਤੇ ਆਹ ਦੇਖੋ, ਲੋਕ ਘੁੰਮਣ ਫਿਰਨ ਆਏ ਆ, ਜੰਗਲ ਦੇ ਵਿੱਚ ਸੈਰਾਂ ਕਰਦੇ ਆ, ਕਿੰਨਾ ਵਧੀਆ ਦਰਖਤ ਆ, ਰੁੱਖ ਆ। ਤੇ ਚੱਲਦੇ ਆ ਅਸੀਂ ਅੱਗੇ ਬਾਬੇ, ਜਿਹੜੀ ਤੁਹਾਨੂੰ ਮੇਨ ਚੀਜ਼ ਦਿਖਾ ਲੈਣੀ, ਜਰਮਨ ਦੇ ਕੰਮ ਚੈੱਕ ਕਰਿਓ। ਭਾਵੇਂ ਜਿੱਥੇ ਵੀ ਕੋਈ ਬੈਠਾ ਨਾ, ਉਹਨੂੰ ਬਿਜਲੀ, ਪਾਣੀ, ਹਰ ਚੀਜ਼ ਮੁਹੱਈਆ ਕਰਾਈ ਆ। ਆਹ ਜਿਹੜੇ ਦੋ ਡੇਰੇ ਆ ਨਾ, ਇਹ ਬਹੁਤ ਅਮੀਰ ਲੋਕ ਨੇ। ਅਮੀਰ ਕਿੱਦਾਂ? ਕਿਸਾਨ ਆ। ਕਿਸਾਨਾਂ ਕੋਲ ਟਰੈਕਟਰ, ਜ਼ਮੀਨਾਂ, ਘੋੜੇ, ਗੱਡੀਆਂ, ਹਰ ਚੀਜ਼ ਆ। ਇਹ ਚੀਜ਼ ਮੈਂ ਤੁਹਾਨੂੰ ਹੁਣ ਦਿਖਾਉਣਾ। ਆਹ ਦੇਖੋ ਸੇਬਾਂ ਦੇ ਬੂਟੇ ਇਹਨਾਂ ਦੇ ਬਾਬੇ, ਕੋਈ ਖਾਂਦਾ ਨਹੀਂਗਾ। ਤੇ ਆਪਣੇ ਅਸੀਂ ਕਦੀ ਖਰਬੂਜੇ, ਕਦੀ ਬੇਰ ਤੇ ਕਦੀ ਗੋਲਾ ਨਹੀਂ ਛੱਡੀਆਂ, ਤੇ ਇੱਥੇ ਗੱਲਾਂ ਹੋਰ ਨੇ। ਆਹ ਦੇਖੋ ਘੋੜਿਆਂ ਨੇ ਚਗਣ ਨੂੰ ਚਰਾਂਦਾਂ ਰੱਖੀਆਂ। ਤੇ ਅਮੀਰੀ ਹੁਣ ਤੁਹਾਨੂੰ ਦਿਖਾਉਂਦੇ ਆ ਡੇਰੇ ਤੇ ਜਾ ਕੇ ਬਾਬਿਓ। ਆਹ ਦੋ ਡੇਰੇ ਆ ਜਰਮਨ ਦੇ, ਇਹਨਾਂ ਨੇ ਖਾਣਾ ਆਰਡਰ ਕਰਾਇਆ ਤੇ ਇਹਨਾਂ ਦਾ ਕਾਰੋਬਾਰ ਤੁਹਾਨੂੰ ਦਿਖਾਉਂਦੇ ਆ। ਉਹ ਵੇਖੋ ਘੋੜਿਆਂ ਵਾਲੀਆਂ ਗੱਡੀਆਂ ਰੱਖੀਆਂ, ਪੁਰਾਣੇ ਪੁਰਾਣੇ ਕਿਲੇ ਜਿਹੇ ਆ ਇਹਨਾਂ ਦੇ, ਤੇ ਇੱਥੇ ਹੀ ਡੇਰਾ ਲਾ ਕੇ ਬੈਠੇ ਆ। ਤੇ ਜਰਮਨ ਦੀ ਸਰਕਾਰ ਨੇ, ਆਹ ਕੈਬਨ ਆ ਘੋੜਿਆਂ ਵਾਲਾ, ਜਰਮਨ ਦੀ ਸਰਕਾਰ ਨੇ ਇਹਨਾਂ ਨੂੰ ਸਾਰਾ ਹੀ ਕੁਝ ਦਿੱਤਾ ਹੋਇਆ ਵਾ, ਸੁੱਖ ਸਹੂਲਤਾਂ ਦਿੱਤੀਆਂ ਹੋਈਆਂ। ਮੈਨੂੰ ਆਹ ਗੋਰੇ ਨੂੰ ਮਿਲ ਲੈਣ ਦਿਓ ਤੇ ਫਿਰ ਤੁਹਾਨੂੰ ਸਾਰੀ ਵੀਡੀਓ ਘੁਮਾ ਕੇ ਡੇਰੇ ਦਿਖਾਉਣਾ। ਆਹ ਦੇਖੋ, ਇੱਥੇ ਇਹਨਾਂ ਆਰਡਰ ਕੀਤਾ ਖਾਣ ਦਾ ਤੇ ਵੇਖਿਓ ਕਿੰਨਾ ਵਧੀਆ ਜੁਗਾੜ ਬਣਾਇਆ, ਘਰੇ ਖੂਹ ਲਾਇਆ ਵਾ, ਰੁੱਖ ਲਾਏ ਆ। ਤੇ ਆਓ ਦੇਖੋ, ਇੱਕ ਮਿੰਟ, ਆਹ ਦੇਖੋ ਕਿੱਡੇ ਕਿੱਡੇ ਸੋਹਣੇ ਫੁੱਲ ਆ। ਆਹ ਸਰੀਂਹ ਦਾ ਬੂਟਾ, ਆਹ ਸਾਰੀ ਗਾਰਡਨ ਇਹਦੀ ਆ। ਤੇ ਆਹ ਵੇਖੋ ਗੋਰੀ ਜਿਹੜੀ ਆ ਫਲ ਤੋੜ ਕੇ ਲਿਆਈ ਆ, ਲੀਚੀਆਂ ਖਾਣ ਵਾਲੀਆਂ। ਇਹਨੇ ਮੈਨੂੰ ਵੀ ਦੇਣੀਆਂ ਖਾਣ ਨੂੰ, ਵੇਖ ਲਿਓ। ਗੋਰੀ ਲੈ ਗਈ ਪੀਜ਼ਾ ਖਾਣ ਨੂੰ ਆਪਣੇ। ਹੁਣ ਚੱਲਦੇ ਆ, ਇਹਨਾਂ ਨੇ ਘੋੜੇ ਰੱਖੇ ਉੱਧਰ ਨੂੰ। ਇਹ ਬਹੁਤ ਲੋਕ ਅਮੀਰ ਨੇ। ਤੇ ਆਹ ਹੁਣ ਤੁਹਾਨੂੰ ਦਿਖਾਉਣਾ, ਸ਼ੀਲਡ ਲੱਗੀ ਇਹਨਾਂ ਦੀ ਪਿੰਡ ਦੀ। ਆਹ ਵੇਖੋ ਲਿਖਿਆ ਗੁੱਟ ਵੈਲਡਿਕ, ਆਹ ਪੱਥਰ ਤੇ ਲਾਈ ਸ਼ੀਲਡ ਅਗਲਿਆਂ ਨੇ ਆਪਣੇ ਪਿੰਡ ਦੀ। ਬਸ ਇੰਨੀ ਕੁ ਮਿਹਰਬਾਨੀ ਕਰਿਆ ਕਰੋ ਕਿ ਜੇ ਕੋਈ ਤੁਹਾਡਾ ਭੈਣ ਭਰਾ ਬਾਹਰੋਂ ਵੀਡੀਓ ਭੇਜਦਾ, ਆਹ ਵੇਖੋ ਸੇਬਾਂ ਦੇ ਬੂਟੇ ਕਿੱਦਾਂ ਹਨਾ, ਵੀਡੀਓ ਭੇਜਦਾ ਉਹਨੂੰ ਸ਼ੇਅਰ ਕਰਿਆ ਕਰੋ, ਅੱਗੇ ਦੱਸਿਆ ਕਰੋ ਬਾਈ ਵਾਕਿਆ ਹੀ ਕੋਈ ਚੀਜ਼ ਘੈਂਟ ਆਉਂਦੀ ਹੈ ਜਾਂ ਕਿੱਦਾਂ। ਤੇ ਆਹ ਗੋਰਿਆਂ ਨੇ ਵੇਖੋ ਆਪਣੇ ਰਹਿਣ ਸਹਿਣ ਨੂੰ ਕਿੱਦਾਂ ਦਾ ਜੁਗਾੜ ਬਣਾਇਆ। ਅੱਗੋਂ ਘੁੰਮ ਕੇ ਆਉਂਦੇ, ਫਿਰ ਵੇਖਦੇ ਭਲਾ ਕੀ ਕੀ ਆ। ਅੱਗੇ ਤੇ ਮੈਂ ਵੀ ਕਦੀ ਗਿਆ ਨਹੀਂ। ਆਹ ਘੋੜਿਆਂ ਦੇ ਤਬੇਲੇ ਆ ਬਾਬਿਓ, ਜਿਹੜੇ ਜਿਹੜੇ ਘੋੜਿਆਂ ਦੇ ਸ਼ੌਕੀਨ ਆ ਜ਼ਰੂਰ ਦੱਸਿਓ। ਤੇ ਆਹ ਵੇਖੋ ਘੋੜਿਆਂ ਦੇ ਤਬੇਲੇ ਬਣੇ ਆ ਇੱਥੇ, ਕਹਿ ਸਕਦੇ ਕਿ ਨਸਲ ਪੈਦਾ ਕੀਤੀ ਜਾਂਦੀ ਘੋੜਿਆਂ ਦੀ। ਆਹ ਚਾਰਾ ਵਾ ਘੋੜਿਆਂ ਦਾ ਇੱਥੇ, ਤੇ ਉਹ ਟਰੈਕਟਰ ਲੱਗੇ ਅੰਦਰ। ਅੱਗੇ ਚੱਲ ਕੇ ਦਿਖਾਉਂਦੇ ਹੁਣ ਕੀ ਕੀ ਹੋਰ ਆ। ਤੇ ਪਹਿਲੀ ਵਾਰ ਮੈਂ ਵੀ ਚੱਲਿਆ। ਇੱਕ ਹਾਊਸ ਜਿਹਾ ਬੜਾ ਵਧੀਆ ਵਾ, ਉਹਦੇ ਲਾਗੋਂ ਲੰਘ ਕੇ ਜਾਣਾ। ਤੇ ਵੀਡੀਓ ਆਪਣੀ 5 ਕੁ ਮਿੰਟ ਦੀ ਆ।
ਕੋਈ ਲੋੜ ਨਹੀਂ ਤੁਹਾਨੂੰ ਬਾਲੀਵੁੱਡ ਵੇਖਣ ਦੀ, ਹਾਲੀਵੁੱਡ ਵੇਖਣ ਦੀ, ਜਦ ਤੱਕ ਆਪਣਾ ਪੇਜ ਚੱਲਦਾ ਨਾ, ਫੋਲੋ ਕਰ ਲਓ ਇਹਨੂੰ। ਤੇ ਅੱਗੇ ਦੀ ਅੱਗੇ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦਿਖਾਲਾਂਗੇ ਜਰਮਨ ਦੀਆਂ ਵੀ ਘਰੇ ਬੈਠਿਆਂ ਤੁਹਾਨੂੰ ਸ਼ੈਨਗਨ ਵੀਜ਼ਾ ਲੈਣ ਦੀ ਲੋੜ ਨਹੀਂ, ਘਰੇ ਬੈਠਿਆਂ ਤੁਹਾਨੂੰ ਸੈਰ ਕਰਾ ਦੇਣੀ, ਤੁਹਾਡੇ ਬੱਚੇ ਵੀ ਯਾਦ ਕਰਨਗੇ ਵੀ ਵਾਕਿਆ ਬਟਾਲੇ ਵਾਲੇ ਨੇ ਬੱਲੇ ਬੱਲੇ ਕਰਾਤੀ। ਦੇਖੋ, ਭਾਵੇਂ ਪਿੰਡ ਆ ਚਾਹੇ ਸ਼ਹਿਰ ਆ, ਸਾਰਿਆਂ ਨੂੰ ਪੱਕੀਆਂ ਸੜਕਾਂ ਦਿੱਤੀਆਂ ਆਉਣ ਜਾਣ ਨੂੰ। ਤੇ ਜੰਗਲਾਂ ਦੇ ਵਿੱਚ ਮੰਗਲ ਲੱਗੇ, ਵੇਖੋ ਕਿੱਡੇ ਕਿੱਡੇ ਪੁਰਾਣੇ ਘਰ ਆ। ਤੇ ਆਹ ਦੇਖੋ, ਮੈਂ ਕਿਹਾ ਇੱਥੋਂ ਤੱਕ ਹੀ ਖਤਮ ਹੋ ਜਾਣਾ ਜੁਗਾੜ, ਪਤਾ ਨਹੀਂ ਗਾਂਹ ਕਿੱਧਰ ਨੂੰ ਸੜਕ ਨਿਕਲਦੀ ਆ। ਨਹੀਂ, ਕੰਮ ਖਰਾਬ ਹੋ ਗਿਆ ਆਪਣਾ, ਅਸੀਂ ਗਾਂਹ ਬਹੁਤੇ ਆ ਗਏ ਆ। ਇੱਧਰ ਕੁਛ ਨਹੀਂ ਗਾ, ਇਹ ਡਾਂਡੇ ਮਿੰਡੇ ਆ। ਚੱਲਦੇ ਆ ਆਪਾਂ ਜਿੱਥੋਂ ਮੁੜੇ ਸੀ ਨਾ, ਹੁਣ ਐਸ ਬੰਨੇ ਚੱਲਦੇ ਆ। ਆਹ ਜਿਹੜੇ ਢੋਲ ਆ ਨਾ, ਇਹ ਗੰਦਗੀ ਸੁੱਟਣ ਵਾਸਤੇ ਆ। ਤੇ ਆਹ ਸਾਰੇ ਘਰ ਆ ਗੋਰਿਆਂ ਦੇ ਲੱਕੜ ਦੇ ਬਣੇ ਹੋਏ। ਤੇ ਯਾਰ ਕਮਾਲ ਦੀ ਚੀਜ਼ ਲੰਘ ਹੀ ਗਈ, ਚਲੋ ਉਹ ਵੀ ਦਿਖਾ ਦਿੰਦੇ ਤੁਹਾਨੂੰ ਗੱਡੀ ਬੈਕ ਕਰ। ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਏ ਤੇ ਲਿੱਦ ਸੁੱਟਣੀ ਪਈ। ਆਹ ਜੇ ਗੋਰਿਆਂ ਦੇ ਨਾ ਜਿੱਦਾਂ ਜਿਹੜੇ ਘੋੜੇ ਰੱਖੇ, ਉਹਨਾਂ ਦੀ ਲਿੱਦ ਗੋਹਾ ਸਾਰਾ ਇੱਥੇ ਇਕੱਠਾ ਕਰਦੇ ਆ। ਤੇ ਆਹ ਇਹਨਾਂ ਦੀਆਂ ਲੱਗੀਆਂ ਟਰਾਲੀਆਂ ਜਿਹਦੇ 'ਚ ਲਿਆਉਂਦੇ ਤੇ ਆਹ ਸਾਰਾ ਜੁਗਾੜ ਪਿਆ। ਆਹ ਵੇਖੋ ਟਰੈਕਟਰ ਲੱਗੇ ਉਹਨਾਂ ਦੇ ਕੂੜਾ ਕਾੜਾ ਚੱਕਣ ਨੂੰ। ਤੇ ਚੱਲਦੇ ਅੱਗੇ ਹੁਣ ਆਪਾਂ। ਆਹ ਹੱਟ ਬਣਾਈ ਆ, ਉੱਧਰ ਲਿਖਿਆ ਵੀ ਪ੍ਰਾਈਵੇਟ ਸਾਡਾ ਜੁਗਾੜ, ਇੱਧਰ ਨਾ ਕੋਈ ਆਇਓ, ਪਰ ਜਾਣਾ ਆਪਾਂ ਤੁਹਾਡੀ ਵੀਡੀਓ ਕਰਕੇ ਨਾ। ਉਹ ਗੋਰੀ ਘੋੜਾ ਖਾਣ ਡਈ ਆ। ਵਾ ਇਹਨਾਂ ਦੇ ਘੋੜੇ ਤਬੇਲੇ ਵਾਲਿਆਂ ਦੇ, ਮੈਂ ਤੁਹਾਨੂੰ ਇੱਧਰ ਵੀ ਦਿਖਾਉਣਾ। ਨਸਲੀ ਘੋੜੇ ਰੱਖੇ ਇਹਨਾਂ ਨੇ। ਆਹ ਵੇਖੋ, ਉਹ ਕਈ ਵਾਰ ਇੱਦਾਂ ਹੁੰਦਾ ਨਾ ਕਿ ਵੀਡੀਓ ਨਹੀਂ ਬਣਾਉਣ ਦਿੰਦੇ। ਬੈਠੀਆਂ ਸੀ ਗੋਰੀਆਂ, ਪੀਜ਼ਾ ਖਾਣ ਡਈਆਂ ਸੀਗੀਆਂ, ਤੇ ਫਿਰ ਵੀ ਥੋੜ੍ਹੀ ਬਹੁਤੀ ਕਰ ਲਈ, ਚੱਲ ਕੋਈ ਚੱਕਰ ਨਹੀਂ ਗਾ। ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕੀ ਇੱਥੇ ਸਿਸਟਮ ਚੱਲਣ ਡਿਆ ਤੇ ਕਿੰਨਾ ਵਧੀਆ ਮਾਹੌਲ ਆ। ਇੱਕ ਮਿੰਟ ਬਾਬੇ, ਗੇਅਰ ਬਦਲ ਲੈਣ ਦਿਓ, ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਵੇਖੋ ਡੇਰੇ ਲੰਘ ਗਏ ਨਾ ਹੁਣ। ਤੇ ਵੇਖੋ ਇਹਨਾਂ ਨੇ ਕਣਕਾਂ ਬੀਜੀਆਂ, ਇੱਧਰੋਂ ਆਏ ਆ ਅਸੀਂ। ਆਹ ਵੇਖੋ। ਆਹ ਜਿਹੜਾ ਨਾ ਸਾਹਮਣੇ ਤੁਹਾਨੂੰ ਜੰਗਲ ਦਿਖਣ ਡਿਆ, ਇੱਥੇ ਗੋਰੇ ਲੋਕ ਤੁਰਨ ਆਉਂਦੇ। ਹੁਣ ਪਤਾ ਨਹੀਂ ਵੀ ਕੀ ਅੰਦਰ ਕੋਈ ਨਹਾਉਣ ਵਾਲਾ ਵਾ ਜਾਂ ਕੀ ਉੱਥੇ ਸਿਸਟਮ ਆ। ਇੱਥੇ ਆਉਂਦੇ ਬਹੁਤ ਜ਼ਿਆਦਾ ਵਾ, ਤੁਰਨ ਵੀ ਆਉਂਦੇ, ਸਾਈਕਲ ਕਰਨ ਆਉਂਦੇ ਆ, ਸਾਈਕਲ ਚਲਾਉਣ ਆਉਂਦੇ ਆ। ਤੇ ਕੋਈ ਨਾ ਕੋਈ ਗੱਡੀ ਲਾ ਕੇ ਜ਼ਰੂਰ ਬੈਠਾ ਹੋਊ, ਕੋਈ ਇਤਿਹਾਸਕ ਜਿਹੀ ਚੀਜ਼ ਆ ਜਾਂ ਕਿੱਦਾਂ। ਤੇ ਇੱਕ ਚੀਜ਼ ਹੋਰ ਵੇਖਿਓ, ਸਰਕਾਰ ਨੇ ਗਲੀ ਦਾ ਨਾਮ ਵੀ ਰੱਖਿਆ ਵਾ, ਐਡਰੈਸ ਵੀ ਰੱਖਿਆ, ਸਾਰਾ ਕੁਝ। ਉਹ ਵੇਖੋ ਇੱਧਰ। ਜਰਮਨ ਵਿੱਚ ਇਹੋ ਜਿਹੀਆਂ ਬਹੁਤ ਚੀਜ਼ਾਂ ਬਾਬਿਓ ਜਿਹੜੀਆਂ ਲੁਕੀਆਂ ਬੈਠੀਆਂ, ਪਰ ਕੈਮਰੇ ਦੀ ਅੱਖ ਰਾਹੀਂ ਸਾਰਾ ਕੁਝ ਦਿਖਾ ਲਾਂਗੇ। ਆਹ ਵੇਖ ਲਓ, ਬਿਜਲੀ ਦੀਆਂ ਤਾਰਾਂ ਆਉਣ ਡਈਆਂ, ਨਾਲ ਸੇਬਾਂ ਦੇ ਬੂਟੇ ਲੱਗੇ ਆ। ਤੇ ਇੱਧਰਲੇ ਬੰਨੇ ਆਹ ਵੇਖੋ ਕਣਕ ਵੱਢੀ ਅਗਲਿਆਂ ਨੇ। ਇਹ ਆਹ ਦੇਖਿਓ ਇੱਧਰ, ਆਹ ਸੇਬਾਂ ਦੇ ਬੂਟੇ ਆ, ਕੋਈ ਨਹੀਂ ਖਾਂਦਾ, ਇੱਦਾਂ ਹੀ ਲੱਥ ਕੇ ਡਿੱਗ ਪੈਣੇ ਆ। ਆਹ ਉਹ ਦੇਖਿਓ, ਆਹ ਸਭ ਕਣਕਾਂ ਦਾਤਰ ਫੇਰਤਾ, ਕਣਕਾਂ ਵੱਢਤੀਆਂ।
ਤੇ ਆਹ ਵੇਖੋ ਜ਼ਮੀਨਾਂ ਕਿੱਡੀਆਂ ਉੱਚੀਆਂ ਨੀਵੀਆਂ, ਤੇ ਇਹਨਾਂ ਨੂੰ ਕੋਈ ਪੱਧਰਾ ਨਹੀਂ ਕੀਤਾ ਗਿਆ ਤੇ ਨਾ ਹੀ ਕੋਈ ਇੱਥੇ ਮੋਟਰ ਆ, ਸਿਰਫ ਬਰਫਾਂ ਦੇ ਪਾਣੀ ਆ ਜਾਣੇ ਆ, ਕੁਦਰਤੀ ਮੀਂਹ ਆ ਜਾਣੇ ਆ, ਫੇਰ ਸਾਰਾ ਕੁਝ ਉੱਦਾਂ ਚੱਲ ਪੈਣਾ। ਪਰ ਆਪਣੇ ਦੀਨ ਈਮਾਨ ਨਾਲ ਇੱਕ ਗੱਲ ਦੱਸਿਓ, ਜਿੱਥੇ ਜਿੱਥੇ ਬੈਠੇ ਆ, ਕਿ ਆਪਣੇ ਪੰਜਾਬ ਵਿੱਚ ਇੰਨੇ ਜੰਗਲ ਹੈਗੇ ਆ, ਆਪਣੇ ਪੰਜਾਬ ਵਿੱਚ ਇੰਨੇ ਰੁੱਖ ਹਰਿਆਲੀ ਹੈਗੀ ਆ। ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ। ਸਾਡਾ ਮੈਸੇਜ ਹੁੰਦਾ ਬਾਬਿਓ ਹਮੇਸ਼ਾ ਹੀ ਤੁਹਾਨੂੰ, ਪੈਸਾ ਕਮਾਇਆ ਜਾਣਾ, ਉਸ ਡਾਹਣੀ ਨੂੰ ਨਾ ਵੱਢੋ ਜਿੱਥੇ ਤੁਸੀਂ ਖਲੋਤੇ ਆ। ਆਉਣ ਵਾਲੇ ਬੱਚਿਆਂ ਵਾਸਤੇ ਇਕੱਲੇ ਸਿਲੰਡਰ ਨਾ ਛੱਡ ਜਿਓ, ਆਉਣ ਵਾਲੇ ਬੱਚਿਆਂ ਵਾਸਤੇ ਕੋਹੜ ਨਾ ਬੀਜ ਜਿਓ। ਕਿੱਥੇ ਸਾਡੇ ਬਜ਼ੁਰਗ ਲੱਸੀਆਂ ਮੱਖਣਾ ਖਾਂਦੇ ਸੀ, ਘਿਓ ਦੁੱਧ ਪੀਂਦੇ ਤੇ ਕਿੰਨੀਆਂ ਲੰਬੀਆਂ ਉਮਰਾਂ ਹੁੰਦੀਆਂ ਸੀ, ਤੇ ਗੋਰਿਆਂ ਨਾਲ ਕਿੰਨਾ ਜੰਗ ਯੁੱਧ ਕੀਤਾ ਉਹਨਾਂ ਨੇ। ਤੇ ਹੁਣ ਇੱਧਰ ਚਾ ਦੋ ਜਗ੍ਹਾ ਤੇ ਵੇਖ ਲਈਆਂ ਨਾ ਆਪਾਂ, ਆਪਣਾ ਦੇਸ਼ ਵੀ ਵੇਖ ਲਿਆ ਤੇ ਬਾਹਰਲੀ ਕੰਟਰੀ ਵੀ ਵੇਖ ਲਈ ਆ, ਤੇ ਵੇਖੋ ਕਿੰਨਾ ਫਰਕ ਆ। ਕੀ ਇਹ ਰੋਟੀ ਨਹੀਂ ਖਾਂਦੇ? ਕੀ ਇਹਨੇ ਤਰੱਕੀ ਨਹੀਂ ਕੀਤੀ? ਕੀ ਇਹਨੇ ਰੁੱਖ ਹੀ ਵੱਢਤੇ ਆ? ਤੁਸੀਂ ਕਿਸਾਨ ਅੰਨਦਾਤੇ ਆ ਬਾਬਿਓ, ਵੇਖ ਕੇ ਆਪਣੀ ਤੁਹਾਡੀ ਬੀਜੋ ਤੁਸੀਂ ਕਣਕ, ਝੋਨਾ, ਤੁਹਾਡੀ ਧਰਤੀ ਕਿੰਨੀ ਪਵਿੱਤਰ ਆ, ਉੱਥੇ ਸਾਰਾ ਕੁਝ ਬੀਜੋ ਤੇ ਪੈਸੇ ਕਮਾਓ। ਤੇ ਪੈਸੇ ਕਮਾਉਣ ਦੇ ਵੀਰ ਬਹੁਤ ਰਸਤੇ ਹੋਰ ਆ, ਪਰ ਆਪਣਾ ਵਾਤਾਵਰਨ ਮੇਰਾ ਭਾਈ ਖਰਾਬ ਨਾ ਕਰੋ, ਹਨਾ। ਤੇ ਆਹ ਦੇਖਿਓ ਇੱਧਰ ਗੰਜੇ ਦੀ ਟਿੰਡ ਵਰਗੀਆਂ ਪੱਕੀਆਂ ਸੜਕਾਂ। ਆਹ ਏਰੀਆ ਸੀ ਜਿੱਥੋਂ ਮੈਂ ਹੋ ਕੇ ਆਇਆ। ਤੇ ਇੱਧਰ ਦੇਖਿਓ ਤੁਸੀਂ, ਗਾਈਆਂ ਗੁਈਆਂ ਇੱਥੇ ਵੀ ਚੁਗਣ ਡਈਆਂ ਹੋਣੀਆਂ। ਤੇ ਮੈਂ ਇੱਕ ਚੀਜ਼ ਤੋਂ ਬੜਾ ਹੈਰਾਨ ਆ। ਚਲੋ ਅਸੀਂ ਤੇ ਮੰਨਦੇ ਕਿ ਅਸੀਂ NRI ਆ, ਘਰ ਛੱਡੇ ਆ ਜਾਂ ਪੰਜਾਬ ਨੂੰ ਪਿਆਰ ਕਰਦੇ ਆ। ਲੈ ਵੀ ਆਹ ਜਿਹੜੀਆਂ ਵੀਡੀਓ ਨਾ ਸਾਡੇ ਪੰਜਾਬੀ ਕਲਾਕਾਰ ਭਰਾ ਵੀ ਵੇਂਹਦੇ ਆ ਤੇ ਪਸੰਦ ਵੀ ਕਰਦੇ ਆ। ਕਦੀ ਇਹਨਾਂ ਬੰਦਿਆਂ ਨੇ ਕਮੈਂਟ ਕਰਕੇ ਨਹੀਂ ਕਿਹਾ ਕਿ ਬਾਈ ਤੈਨੂੰ ਅਸੀਂ ਸਪੋਰਟ ਕਰਦੇ ਆ। ਕੋਈ ਹੈ ਤੁਹਾਡੇ ਵਿੱਚੋਂ ਕੋਈ ਡਾਕਟਰ ਜਾਂ ਕੋਈ ਮਾਸਟਰ ਜਾਂ ਕੋਈ ਪੁਲਿਸ ਕਰਮਚਾਰੀ? ਓਏ ਆਉਂਦੇ ਈ ਜਹਾਜ਼। ਕੋਈ ਲਿਖਿਓ ਕਮੈਂਟ ਕਿ ਵੀਰ ਤੁਸੀਂ ਕਿਹੜੀ ਕਿਹੜੀ ਜੌਬ ਕਰਦੇ ਆ, ਕਿੱਥੋਂ ਵੀਡੀਓ ਵੇਖਣ ਡਏ, ਕਿੱਦਾਂ ਦੀਆਂ ਲੱਗਦੀਆਂ। ਮੇਰਾ ਵੀ ਅਨਪੜ੍ਹ ਗਵਾਰ ਬੰਦੇ ਦਾ ਹੌਸਲਾ ਵੱਧਦਾ। ਅਨਪੜ੍ਹ ਗਵਾਰ ਇਸ ਕਰਕੇ ਕਹਿੰਦੇ ਕਿ 10 ਪੜ੍ਹੇ ਆ ਤੇ ਉਸ ਟਾਈਮ ਨਹੀਂ ਪੜ੍ਹਾਈ ਵੱਧ ਕੀਤੀ ਤੇ ਇੱਧਰ ਨੂੰ ਨਿਕਲ ਆਏ ਆ। ਪਰ ਜਦੋਂ ਹੁਣ ਤੁਹਾਡੇ ਵੱਲ ਵੇਖੀਦਾ ਨਾ ਵੀ ਤੁਸੀਂ ਇੰਨਾ ਪਿਆਰ ਦਿੰਦੇ ਮੇਰੇ ਵਰਗੇ ਮਾਤੜ ਨੂੰ, ਤੇ ਹੁਣ ਹੌਸਲਾ ਅਫਜ਼ਾਈ ਤੁਸੀਂ ਕਰਨੀ ਆ, ਕਮੈਂਟ ਕਰਕੇ ਤੁਸੀਂ ਦੱਸਣਾ ਵੀ ਕੀ ਤੁਸੀਂ ਨੌਕਰੀ ਕਰਦੇ ਆ, ਕਿਹੜੇ ਅਹੁਦੇ ਤੇ ਆ। ਕੋਈ ਪਤਾ ਤੇ ਲੱਗੇ ਯਾਰ ਵੀ ਕੋਈ ਸਾਡੇ ਵਿਚਾਰਾਂ ਨਾਲ ਕੋਈ ਸਹਿਮਤ ਆ, ਕੋਈ ਪੜ੍ਹਿਆ ਲਿਖਿਆ ਜਾਂ ਕੋਈ ਫਾਰਮ ਹਾਊਸ ਵਾਲਾ ਜਾਂ ਕੋਈ ਵੀ ਆ। ਹੋ ਸਕਦਾ ਅਗਲੀ ਵੀਡੀਓ ਅਸੀਂ ਤੁਹਾਡੀ ਪਾ ਦਈਏ ਜਾਂ ਤੁਹਾਡੀ ਗੱਲ ਦੁਨੀਆ ਅਗਾੜੀ ਰੱਖ ਦਈਏ, ਜਾਂ ਤੁਸੀਂ ਕੋਈ ਦੱਸਣਾ ਚਾਹੁੰਦੇ ਆ ਕਿ ਭਾਈ ਇੱਥੇ ਇੱਦਾਂ ਬੋਲਿਆ ਕਰ, ਕੋਈ ਸੁਝਾਅ ਹੀ ਦੇ ਦਿਓ। ਬੜੀ ਮਿਹਰਬਾਨੀ, ਧੰਨਵਾਦ।